ਕਹਿੰਦੇ ਨੇ ਰੱਬ ਤੋਂ ਬਾਅਦ ਜੇ ਕਿਸੇ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਹੈ, ਉਹ ਹੈਗਾ ਗਾ ਮਾਂ ਦਾ। ਪਰ ਜਿਹੜੀ ਮੈਂ ਅੱਜ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ ਗਾ, ਉਸ ਕਹਾਣੀ 'ਚ ਮਾਂ ਹੀ ਆਪਦੇ ਮੁੰਡੇ ਦਾ ਘਰ ਪੱਟ ਦਿੰਦੀ ਹੈਗੀ ਤੇ ਉਸ ਤੋਂ ਬਾਅਦ ਉਹਨੂੰ ਜੇਲ੍ਹ ਵੀ ਜਾਣਾ ਪੈਂਦਾ ਹੈਗਾ। ਇਸ ਕਹਾਣੀ 'ਚ ਇੱਕ ਕਤਲ ਵੀ ਹੁੰਦਾ ਤੇ ਉਸ ਮਾਂ ਦੇ ਪ੍ਰੇਮੀ ਨਾਲ ਜੋ ਕੁਛ ਕੀਤਾ ਉਹਨੇ, ਉਹ ਸਾਰਾ ਕੁਝ ਦੱਸ ਦੂੰ ਤੁਹਾਨੂੰ ਅੱਜ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈਗੀ ਖੰਨੇ ਤੋਂ। ਖੰਨੇ ਦੇ ਇੱਕ ਪਿੰਡ ਹੈਗਾ ਰੋੜੂ ਖੁਰਦ, ਉੱਥੋਂ ਦੋ ਮੈਂਬਰ ਰਹਿੰਦੇ ਸੀਗੇ ਫੈਮਿਲੀ 'ਚ ਅਤੇ ਇੱਕ ਬੇਟਾ ਸੀ ਅਤੇ ਇੱਕ ਮਾਂ ਸੀ। ਬੇਟਾ ਸੀਗਾ ਜਿਹੜਾ ਮਤਲਬ ਉਹਦਾ ਨਾਮ ਸੀਗਾ ਗੁਰਜੀਤ ਸਿੰਘ ਅਤੇ ਮਾਂ ਦਾ ਨਾਮ ਸੀਗਾ ਬਲਜੀਤ ਕੌਰ। ਬੇਟਾ ਕੰਮ ਕਾਰ ਲਈ ਮਤਲਬ ਵੀ ਭਾਲ 'ਚ ਵਿਦੇਸ਼ ਚਲਾ ਗਿਆ ਅਤੇ ਮਾਂ ਇਕੱਲੀ ਰਹਿ ਗਈ ਪਿੰਡ 'ਚ। ਅਤੇ ਉਸ ਤੋਂ ਬਾਅਦ ਹੌਲੀ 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 ਦਿਨ ਬੀਤਦੇ ਗਏ। ਮਾਂ ਨੂੰ ਐਂ ਸੀਗਾ ਮੈਂ ਇਕੱਲੀ ਰਹਿੰਦੀ ਹੈਗੀ ਘਰੇ, ਵੀ ਮੇਰੇ ਕੋਲ ਕੋਈ ਹੋਣਾ ਚਾਹੀਦਾ ਗਾ। ਅਤੇ ਉਸ ਤੋਂ ਬਾਅਦ ਫਿਰ ਉਹਨੇ ਸੋਚਿਆ ਵੀ ਮੈਂ ਆਪਦੇ ਮੁੰਡੇ ਦਾ ਵਿਆਹ ਕਰ ਦਿੰਦੀ ਹੈਗੀ। ਫਿਰ ਉਹਨਾਂ ਨੇ ਕੁੜੀ ਭਾਲਣੀ ਸ਼ੁਰੂ ਕਰਤੀ। ਆਂਢ ਗੁਆਂਢ ਨੇ ਮਤਲਬ ਕਿਹਾ ਸੀਗਾ ਵੀ ਤੂੰ ਆਪਦੇ ਮੁੰਡੇ ਦਾ ਵਿਆਹ ਕਰ ਦੇ ਅਤੇ ਨਾਲੇ ਉਹ ਇੱਥੇ ਆ ਕੇ ਤੇਰੇ ਪਿੰਡ ਆ ਕੇ ਤੇਰੇ ਕੋਲ ਰਹਿਣ ਲੱਗ ਜਾਊਗਾ। ਉਸ ਤੋਂ ਬਾਅਦ ਉਹਨਾਂ ਨੇ ਕੁੜੀ ਭਾਲਣੀ ਸਟਾਰਟ ਕਰਤੀ। ਕੁੜੀ ਮਿਲੀ ਇਹਨਾਂ ਨੂੰ ਚੰਡੀਗੜ੍ਹ ਤੋਂ। ਚੰਡੀਗੜ੍ਹ ਦੀ ਮਤਲਬ ਵੀ ਇੱਕ ਜਗ੍ਹਾ ਹੋਈ ਪਿੰਡ ਆ ਉੱਥੋਂ ਤੋਂ। ਅਤੇ ਕੁੜੀ ਵਧੀਆ ਸੀਗੀ, ਸੋਹਣੀ ਸੁਨੱਖੀ ਸਿਆਣੀ ਕੁੜੀ। ਅਤੇ ਉਸ ਤੋਂ ਬਾਅਦ ਵਿਆਹ ਕਰ ਦਿੱਤਾ ਜਾਂਦਾ, ਦੋਵਾਂ ਦਾ ਵਿਆਹ ਹੋ ਜਾਂਦਾ ਗਾ। 2-2.5 ਸਾਲ ਬਾਅਦ ਇਹਨਾਂ ਦੇ ਇੱਕ ਮੁੰਡਾ ਹੁੰਦਾ ਗਾ। ਵਧੀਆ ਇੱਥੋਂ ਤੱਕ ਵਧੀਆ ਸਾਰਾ ਕੁਝ ਸਿੰਪਲ ਸੀਗਾ, ਵਧੀਆ ਤਿੰਨੇ ਚਾਰੇ ਜਾਣੇ ਵਧੀਆ ਖੁਸ਼ ਸੀਗੇ। ਜਵਾਕ ਆ ਗਿਆ ਸੀਗਾ ਹੁਣ ਘਰੇ ਖੇਡਣ ਨੂੰ ਅਤੇ ਮਤਲਬ ਵੀ ਉਦੋਂ ਮਾਂ ਦਾ ਵੀ ਜੀਅ ਲੱਗਣ ਲੱਗ ਗਿਆ ਸੀਗਾ ਘਰੇ। ਪਰ ਹੁਣ ਮੁੰਡਾ ਸੋਚਦਾ ਗਾ, ਜਿਹੜੇ ਉਹਨਾਂ ਕੋਲ ਪੈਸੇ ਸੀਗੇ ਕਮਾ ਕੇ ਲੈ ਕੇ ਆਇਆ ਸੀ ਵਿਦੇਸ਼ 'ਚੋਂ, ਖਤਮ ਹੁੰਦੇ ਸੀਗੇ। ਅਤੇ ਉਹਨੇ ਸੋਚਿਆ ਵੀ ਮੈਂ ਚਲੋ ਇੱਥੇ ਮਾਂ ਕੋਲ ਹੈਗੀ ਹੈ ਮੇਰੀ ਘਰ ਵਾਲੀ ਅਤੇ ਮੇਰਾ ਮੁੰਡਾ, ਅਤੇ ਮੈਂ ਵਿਦੇਸ਼ ਵਾਪਸ ਚਲਾ ਜਾਂਦਾ ਗਾ। ਉਸ ਤੋਂ ਬਾਅਦ ਮੁੰਡਾ ਚਲਿਆ ਗਿਆ ਫਿਰ ਵਿਦੇਸ਼। ਹੁਣ 2-3 ਦਿਨ ਲੰਘਦੇ ਹੈਗੇ, ਮਹੀਨਾ ਕੁ ਲੰਘ ਜਾਂਦਾ ਜਦੋਂ ਮੁੰਡਾ ਵਿਦੇਸ਼ ਜਾਂਦਾ। ਫਿਰ ਆਉਂਦੀ ਹੈ 11 ਦਸੰਬਰ 2006। ਮਾਂ ਜਦੋਂ ਸੁਬਾਹ ਉੱਠਦੀ ਹੈਗੀ, ਸੁਬਾਹ ਉੱਠ ਕੇ ਉਹ ਸਿੱਧੀ ਥਾਣੇ 'ਚ ਜਾਂਦੀ ਹੈਗੀ। ਥਾਣੇ 'ਚ ਜਾ ਕੇ ਕਹਿੰਦੀ ਹੈ ਵੀ ਜਿਹੜੀ ਮੇਰੀ ਨੂੰਹ ਸੀਗੀ ਉਹ ਮੈਨੂੰ ਘਰੇ ਨਹੀਂ ਮਿਲ ਰਹੀ ਅਤੇ ਨਾਲ ਜਿਹੜਾ ਸਾਡਾ ਸੋਨਾ ਮਤਲਬ ਵੀ ਚਾਂਦੀ ਜਿਹੜਾ ਵੀ ਸੀਗਾ ਘਰੇ ਕੀਮਤੀ ਚੀਜ਼, ਪੈਸੇ ਟਕੇ, ਉਹ ਵੀ ਸਾਰੇ ਨਹੀਂ ਦਿਸ ਰਹੇ। ਉਹ ਵੀ ਮੈਨੂੰ ਇਹ ਲੱਗਦਾ ਵੀ ਮੇਰੀ ਨੂੰਹ ਆ ਕਿਤੇ ਸੋਨਾ ਲੈ ਕੇ ਭੱਜ ਗਈ। ਉਸ ਤੋਂ ਬਾਅਦ ਪੁਲਿਸ ਰਿਪੋਰਟ ਲਿਖਦੀ ਹੈਗੀ ਅਤੇ ਭਾਲਣ ਲੱਗ ਜਾਂਦੀ ਹੈ। ਪੁਲਿਸ ਜਾਂਚ ਕਰਦੀ ਹੈਗੀ। ਜਾਂਚ ਕਰਨ ਤੋਂ ਕੁਛ ਨਹੀਂ ਪਤਾ ਲੱਗਦਾ। ਪਿੰਡ 'ਚ ਪੁੱਛਦੇ ਹੈਗੇ ਤਾਂ ਵੀ ਨਹੀਂ ਉਹਨਾਂ ਨੂੰ ਕੁਛ ਪਤਾ ਲੱਗਦਾ। ਅਤੇ ਉਸ ਤੋਂ ਬਾਅਦ ਹੁਣ ਦਿਨ ਆਉਂਦਾ ਗਾ 2-3 ਦਿਨਾਂ ਬਾਅਦ, 11 ਦਸੰਬਰ ਨੂੰ ਇਹਨੇ ਰਿਪੋਰਟ ਲਿਖਾਈ ਸੀ, 14 ਦਸੰਬਰ ਨੂੰ। 14 ਦਸੰਬਰ ਨੂੰ ਇਹ ਪੁਲਿਸ ਥਾਣੇ 'ਚ ਫੇਰ ਜਾਂਦੀ ਹੈਗੀ ਬਲਜੀਤ ਕੌਰ। ਉਹ ਜਾ ਕੇ ਕਹਿੰਦੀ ਹੈਗੀ ਵੀ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਭੁੱਲ ਗਈ। ਉਹ ਇਹ ਗੱਲ ਸੀ, ਕਹਿੰਦੀ ਜਿਹੜੀ ਮੇਰੀ ਨੂੰਹ ਸੀਗੀ ਉਹਦਾ ਨਾ ਮਤਲਬ ਵੀ ਇੱਕ ਪ੍ਰੇਮੀ ਸੀਗਾ, ਉਸ ਪ੍ਰੇਮੀ ਦਾ ਨਾਮ ਸੀਗਾ ਤਜਿੰਦਰ ਸਿੰਘ।
ਵੀ ਪਹਿਲਾਂ ਵਿਆਹ ਤੋਂ ਪਹਿਲਾਂ ਉਹਦੇ ਨਾਲ ਸੰਬੰਧ ਰਹੇ ਆ ਇਹਦੇ। ਉਸ ਤੋਂ ਬਾਅਦ ਪੁਲਿਸ ਜਾਂਦੀ ਹੈਗੀ, ਚੰਡੀਗੜ੍ਹ ਆਉਂਦੀ ਹੈਗੀ ਪੁਲਿਸ ਅਤੇ ਜਾਂਚ ਕਰਦੀ ਹੈਗੀ ਅਤੇ ਉਹਨਾਂ ਦੇ ਮਾਂ ਪਿਓ ਤੋਂ ਪੁੱਛਦੀ ਹੈ ਤਜਿੰਦਰ ਸਿੰਘ ਦੇ ਨੂੰ ਵੀ ਤੁਹਾਡਾ ਮੁੰਡਾ ਕਿੱਥੇ ਹੈਗਾ, ਅਤੇ ਉਹਦੇ ਤਜਿੰਦਰ ਦੇ ਮਾਂ ਪਿਓ ਕਹਿੰਦੇ ਸਾਡਾ ਮੁੰਡਾ ਤਾਂ ਵਿਦੇਸ਼ ਬੈਠਾ ਹੈਗਾ ਕਾਫੀ ਲੰਮੇ ਟਾਈਮ ਤੋਂ। ਅਤੇ ਉਹ ਤੋਂ ਬਾਅਦ ਉਹ ਜਿਹੜੇ ਪੁਲਿਸ ਆ ਉਹਨਾਂ ਦੀ ਉਹਦੀ ਸਹੇਲੀਆਂ ਤੋਂ ਮਤਲਬ ਪੁੱਛਗਿੱਛ ਕਰਦੇ ਹੈਗੇ। ਸਹੇਲੀਆਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੀ ਉਹਨਾਂ ਦੀ ਗੱਲਬਾਤ ਸੀਗੀ ਤਜਿੰਦਰ ਨਾਲ, ਉਹ ਕਾਲਜ ਟਾਈਮ ਤੋਂ ਸੀਗੀ ਅਤੇ ਜਦੋਂ ਇਹਦਾ ਵਿਆਹ ਹੋ ਗਿਆ ਉਦੋਂ ਸਾਨੂੰ ਨਹੀਂ ਪਤਾ ਵੀ ਇਹਨਾਂ 'ਚ ਗੱਲਬਾਤ ਰਹੀ ਹੈ ਜਾਂ ਨਹੀਂ ਰਹੀ। ਪੁਲਿਸ ਨੂੰ ਹੁਣ ਕੁਛ ਨਹੀਂ ਮਿਲਿਆ ਇਸ ਕੇਸ 'ਚੋਂ, ਕਿਉਂਕਿ ਤਜਿੰਦਰ ਸਿੰਘ ਤਾਂ ਬਾਹਰ ਬੈਠਾ ਸੀਗਾ। ਵਾਪਸ ਆ ਜਾਂਦੀ ਹੈ ਪੁਲਿਸ ਖੰਨੇ। ਖੰਨੇ ਆਉਂਦੀ ਹੈਗੀ, ਫਿਰ ਭਾਲ ਸ਼ੁਰੂ ਕਰਦੀ ਹੈਗੀ। ਦਿਨ ਬੀਤਦੇ ਬੀਤਦੇ ਕਾਫੀ ਲੰਮਾ ਟਾਈਮ ਟੱਪ ਜਾਂਦਾ ਗਾ। ਹੁਣ ਟੱਪ ਕੇ 3 ਸਾਲ ਹੋ ਗਏ ਇਸ ਕੇਸ ਨੂੰ। 3 ਸਾਲਾਂ ਬਾਅਦ ਇੱਕ ਮਤਲਬ ਵੀ ਉੱਥੇ ਥਾਣੇ 'ਚ ਨਵਾਂ SP ਆਉਂਦਾ ਗਾ। ਉਹ ਆ ਕੇ ਮਤਲਬ ਵੀ ਜਿਹੜੇ ਪੁਰਾਣੇ ਕੇਸ ਉਹ ਖੋਲ੍ਹ ਕੇ ਦੇਖਦਾ ਗਾ ਅਤੇ ਉਹਨਾਂ ਨੂੰ ਇਹ ਕੇਸ ਮਿਲ ਜਾਂਦਾ ਗਾ ਬਲਜੀਤ ਕੌਰ ਵਾਲਾ ਅਤੇ ਉਹਦੀ ਨੂੰਹ ਵਾਲਾ। ਜਦੋਂ ਖੋਲ੍ਹ ਕੇ ਦੇਖਦਾ ਗਾ ਉਹ, ਅਤੇ ਉਦੋਂ ਪੁਲਿਸ ਕਹਿੰਦੀ ਫਿਰ ਵੀ ਇੱਕ ਪੁਲਿਸ ਨੇ ਸਾਰੇ ਐਂਗਲਾਂ ਤੋਂ ਇਸ ਕੇਸ ਨੂੰ ਦੇਖ ਲਿਆ, ਇੱਕ ਐਂਗਲ ਤੋਂ ਕੇਸ ਨਹੀਂ ਦੇਖਿਆ, ਉਹ ਸੀਗੀ ਬਲਜੀਤ ਕੌਰ। ਜਦੋਂ ਪੁਲਿਸ ਉਹਦੇ ਮਤਲਬ ਵੀ ਹੁਣ ਦੁਬਾਰਾ ਕੇਸ ਸਟਾਰਟ ਹੋ ਗਿਆ, ਬਲਜੀਤ ਬਾਰੇ ਪਤਾ ਕਰਨ ਲੱਗ ਗਈ ਆਂਢ ਗੁਆਂਢ 'ਚੋਂ। ਆਂਢ ਗੁਆਂਢ 'ਚੋਂ ਇੱਕ ਗੱਲ ਪਤਾ ਲੱਗਦੀ ਹੈ, ਉਹ ਗੱਲ ਇਹ ਸੀਗੀ ਜਿਹੜੀ ਮਤਲਬ ਵੀ ਇਹ ਬਲਜੀਤ ਕੌਰ ਸੀਗੀ ਆਪਦੀ ਨੂੰਹ ਨਾਲ ਲੜਦੀ ਹੀ ਰਹਿੰਦੀ ਸੀਗੀ, 24 ਘੰਟੇ ਲੜਦੀ ਹੀ ਰਹਿੰਦੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਬਲਜੀਤ ਕੌਰ ਨੂੰ ਚੱਕ ਕੇ ਲਿਆਉਂਦੀ ਹੈ ਪੁਲਿਸ, ਚੱਕ ਕੇ ਲਿਆਉਂਦੀ ਹੈ ਅਤੇ ਸਖਤੀ ਨਾਲ ਪੁੱਛਦੀ ਹੈਗੀ ਉਹ ਤੋਂ। ਪਹਿਲਾਂ ਤਾਂ ਨਾਂਹ ਨੁੱਕਰ ਜਿਹੀ ਕਰਦੀ ਹੈਗੀ, ਫਿਰ ਉਹ ਸਾਰੇ ਰਾਜ਼ ਖੋਲ੍ਹ ਦਿੰਦੀ ਹੈਗੀ। ਹੁਣ ਬਲਜੀਤ ਕੌਰ ਇਹ ਦੱਸਦੀ ਹੈਗੀ, ਕਹਿੰਦੀ ਜਦੋਂ ਮੇਰੇ ਮੁੰਡੇ ਦਾ ਵਿਆਹ ਹੋ ਗਿਆ ਸੀਗਾ, ਵਿਆਹ ਹੋਣ ਤੋਂ ਬਾਅਦ ਉਹਦੇ ਇੱਕ ਔਲਾਦ ਹੋ ਗਈ ਸੀ। ਕਹਿੰਦੀ ਮੈਂ ਪਹਿਲਾਂ ਘਰੇ ਇਕੱਲੀ ਸੀਗੀ ਅਤੇ ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਮੇਰੀ ਨੂੰਹ ਆਈ, ਨੂੰਹ ਤੋਂ ਬਾਅਦ ਔਲਾਦ ਹੋ ਗਈ। ਮੇਰਾ ਮੁੰਡਾ ਵਾਪਸ ਚਲਿਆ ਗਿਆ ਜਦੋਂ, ਅਤੇ ਜਦੋਂ ਮੈਂ ਕਹਿੰਦੀ ਇੱਕ ਦਿਨ ਮੈਂ ਨਾ ਆਪਦੀ ਨੂੰਹ ਨੂੰ ਦੇਖਿਆ ਵੀ ਫੋਨ 'ਤੇ ਗੱਲ ਕਰਦੀ ਨੂੰ ਆਪਦੇ ਮੁੰਡੇ ਨਾਲ, ਵੀ ਮੇਰਾ ਵੀ ਇੱਥੇ ਜੀਅ ਨਹੀਂ ਲੱਗਦਾ, ਵੀ ਮੈਨੂੰ ਵੀ ਬਾਹਰ ਲੈ ਜਾ, ਆਪਦੇ ਨਾਲ ਲੈ ਜਾ। ਅਤੇ ਉਹ ਆਪਦੀਆਂ ਸਹੇਲੀਆਂ ਨੂੰ ਵੀ ਇਹੀ ਕਹਿੰਦੀ ਸੀ ਵੀ ਮੈਂ ਬਾਹਰ ਚਲੇ ਜਾਣਾ ਹੁਣ ਕੁਛ ਟਾਈਮ ਬਾਅਦ ਆਪਦੇ ਘਰ ਵਾਲੇ ਕੋਲ, ਅਤੇ ਮੈਂ ਆਪਦਾ ਪਾਸਪੋਰਟ ਵੀ ਤਿਆਰ ਕਰੀ ਬੈਠੀ ਹਾਂ। ਅਤੇ ਜਦੋਂ ਇਹ ਗੱਲ ਬਲਜੀਤ ਕੌਰ ਨੂੰ ਪਤਾ ਲੱਗੀ ਅਤੇ ਉਹ ਵੀ ਬਲਜੀਤ ਕੌਰ ਨੇ ਇਹ ਸੋਚਿਆ ਵੀ ਹੁਣ ਮੇਰਾ ਮੁੰਡਾ ਤਾਂ ਪਹਿਲਾਂ ਮੇਰੇ ਕੋਲ ਹੈ ਨਹੀਂ ਸੀਗਾ ਅਤੇ ਹੁਣ ਮਾੜਾ ਮੋਟਾ ਮੇਰਾ ਜੀਅ ਲੱਗਣ ਲੱਗਿਆ ਸੀਗਾ ਘਰੇ, ਅਤੇ ਹੁਣ ਜੇ ਇਹ ਵੀ ਚਲੀ ਗਈ ਤਾਂ ਫਿਰ ਮੈਂ ਕੀ ਕਰੂੰਗੀ, ਵੀ ਜੇ ਮੇਰਾ ਮੁੰਡਾ ਤਾਂ ਮੈਨੂੰ ਜਮਾਂ ਹੀ ਭੁੱਲ ਜੂਗਾ ਉੱਥੇ ਜਾ ਕੇ ਜੇ ਇਹ ਚਲੀ ਗਈ। ਅਤੇ ਮਤਲਬ ਵੀ ਉਹਨੂੰ ਐਂ ਲੱਗਦਾ ਸੀ ਬਲਜੀਤ ਕੌਰ ਨੂੰ ਵੀ ਜਿਹੜੀ ਉਹਦੀ ਨੂੰਹ ਹੈਗੀ ਉਹ ਬਾਹਲੀ ਚਲਾਕ ਆ ਗਈ। ਅਤੇ ਉਸ ਤੋਂ ਬਾਅਦ ਕਹਿੰਦੀ ਫਿਰ ਮੈਂ ਉਹਦੇ ਨਾਲ ਲੜਾਈ ਝਗੜੇ ਕਰਨ ਲੱਗ ਗਈ। ਲੜਾਈ ਝਗੜੇ ਕਰਨ ਤੋਂ ਬਾਅਦ ਇੱਕ ਦਿਨ ਆਉਂਦਾ ਗਾ, ਉਹ ਦਿਨ ਸੀਗਾ ਉਹੀ 11 10 ਸਤੰਬਰ ਵਾਲਾ। ਉਹ ਆਪਦੇ ਜਿਹੜੇ ਪੁਰਾਣੇ ਆਸ਼ਿਕ ਸੀਗਾ ਬਲਜੀਤ ਕੌਰ ਦਾ ਇੱਕ, ਜਿਹਦਾ ਨਾਮ ਸੀਗਾ ਕਸ਼ਮੀਰ ਸਿੰਘ। ਕਸ਼ਮੀਰ ਸਿੰਘ ਨੂੰ ਫੋਨ ਲਾਉਂਦੀ ਹੈਗੀ, ਸਾਰੀ ਗੱਲਬਾਤ ਦੱਸਦੀ ਹੈਗੀ ਉਹਨੂੰ। ਜਦੋਂ ਉਹ ਵਿਦੇਸ਼ ਪਹਿਲਾਂ ਬਾਹਰ ਗਿਆ ਸੀਗਾ ਉਦੋਂ ਗੱਲਬਾਤ ਸੀਗੀ ਕਸ਼ਮੀਰ ਸਿੰਘ ਨਾਲ ਇਹਦੀ, ਸਾਰੇ ਪਿੰਡ ਨੂੰ ਵੀ ਪਤਾ ਸੀਗਾ ਇਸ ਗੱਲ ਦਾ। ਅਤੇ ਉਹਦੇ ਨਾਲ ਸੰਬੰਧ ਸੰਬੁੰਧ ਵੀ 24 ਘੰਟੇ ਬਣਾਉਂਦੀ ਰਹਿੰਦੀ ਸੀਗੀ, ਕਿਉਂਕਿ ਇਕੱਲੀ ਸੀਗੀ ਘਰੇ ਅਤੇ ਉਹਦੇ ਆਪਦੇ ਆਸ਼ਿਕ ਕਸ਼ਮੀਰ ਨੂੰ 24 ਘੰਟੇ ਘਰੇ ਬੁਲਾਈ ਰੱਖਦੀ ਸੀਗੀ। ਅਤੇ ਹੁਣ ਕਸ਼ਮੀਰ ਸਿੰਘ ਨੂੰ ਇਹ ਕਹਿੰਦੀ ਹੈ ਵੀ ਤੂੰ ਮੈਨੂੰ ਨਾ ਨੀਂਦ ਵਾਲੀਆਂ ਗੋਲੀਆਂ ਲਿਆ ਕੇ ਦੇ। ਕਸ਼ਮੀਰ ਸਿੰਘ ਨੀਂਦ ਵਾਲੀਆਂ ਗੋਲੀਆਂ ਲਿਆ ਕੇ ਦਿੰਦਾ ਗਾ। ਨੀਂਦ ਵਾਲੀਆਂ ਗੋਲੀਆਂ ਲਿਆਉਣ ਤੋਂ ਬਾਅਦ ਉਹ ਗੋਲੀਆਂ ਪਾ ਦਿੰਦੀ ਹੈਗੀ ਆਪਦੀ ਨੂੰਹ ਵਾਲੇ ਖਾਣੇ 'ਚ।
ਜਦੋਂ ਨੂੰਹ ਖਾਣਾ ਖਾ ਲੈਂਦੀ ਹੈਗੀ, ਉਸ ਤੋਂ ਬਾਅਦ ਉਹ ਸੌਂ ਜਾਂਦੀ ਹੈਗੀ। ਸੌਣ ਤੋਂ ਬਾਅਦ ਫਿਰ ਉਹ ਫੋਨ ਕਰਦੀ ਹੈਗੀ ਬਲਜੀਤ ਸਿੰਘ ਨੂੰ, ਸੌਰੀ, ਕਸ਼ਮੀਰ ਸਿੰਘ ਨੂੰ। ਕਸ਼ਮੀਰ ਸਿੰਘ ਨੂੰ ਫੋਨ ਕਰਕੇ ਬੁਲਾਉਂਦੀ ਹੈਗੀ ਅਤੇ ਉਹ ਤੋਂ ਬਾਅਦ ਉਹਦੇ ਮਤਲਬ ਵੀ ਉਹਨੂੰ ਮਾਰ ਕੇ ਜਿਹੜਾ ਆਪਦੇ ਘਰ ਪਿੱਛੇ ਟੋਆ ਪੁੱਟ ਕੇ ਉਹਨੂੰ ਨੱਪ ਦਿੰਦੇ ਹੈਗੇ, ਨੱਪ ਦਿੰਦੇ ਹੈਗੇ। ਉਸ ਤੋਂ ਬਾਅਦ ਮਤਲਬ ਵੀ ਉੱਤੋਂ ਦੀ ਮਿੱਟੀ ਲੇਪ ਦਿੰਦੇ ਹੈਗੇ। ਕੱਚਾ ਵਿਹੜਾ ਸੀਗਾ ਉਹਨਾਂ ਦਾ। ਅਤੇ ਹੁਣ ਮਤਲਬ ਵੀ ਹੌਲੀ ਦਿਨ ਟੱਪਦੇ ਗਏ, ਪੁਲਿਸ ਨੂੰ ਕੋਈ ਪਤਾ ਨਹੀਂ ਲੱਗਿਆ ਸੀਗਾ ਪਹਿਲਾਂ। ਅਤੇ ਫਿਰ ਕਹਿੰਦੀ ਮੈਂ ਨਾ 11 ਮਹੀਨੇ ਟੱਪ ਗਏ ਜਦੋਂ ਉਹਨੂੰ ਮਤਲਬ ਵੀ ਨੂੰਹ ਨੂੰ ਮਾਰੀ ਨੂੰ, 11 ਮਹੀਨਿਆਂ ਬਾਅਦ ਮੈਂ ਇਹ ਸੋਚਿਆ ਜਦੋਂ ਮੇਰਾ ਮੁੰਡਾ ਵਾਪਸ ਆਊਗਾ ਅਤੇ ਜੇ ਉਹਨੇ ਇਹ ਟੋਆ ਪੁੱਟ ਕੇ ਵੇਖ ਲਿਆ ਵੀ ਕਿਤੇ ਉਹਨੂੰ ਨਾ ਉਹਦੇ ਮਤਲਬ ਵੀ ਕੰਕਾਲ ਨਾ ਮਿਲ ਜੇ ਉਹਦੀ ਨੂੰਹ ਦਾ। ਉਸ ਤੋਂ ਬਾਅਦ ਕਹਿੰਦੀ ਫਿਰ ਮੈਂ ਉਹਨੂੰ 11 ਮਹੀਨੇ ਬਾਅਦ ਕਸ਼ਮੀਰ ਨੂੰ ਬੁਲਾਇਆ। ਕਸ਼ਮੀਰ ਨੂੰ ਬੁਲਾ ਕੇ ਇਹ ਕਿਹਾ ਵੀ ਇਹ ਟੋਆ ਪੁੱਟ ਕੇ ਆਪਾਂ ਕੰਕਾਲ ਦਾ ਕੁਛ ਕਰਕੇ, ਕੰਕਾਲ ਨੂੰ ਜਾਂ ਤਾਂ ਕੋਈ ਪੀਸ ਪੂਸ ਕੇ ਕੁਛ ਕਰਕੇ। ਉਸ ਤੋਂ ਬਾਅਦ ਉਹਨਾਂ ਨੇ ਟੋਆ ਪੁੱਟਿਆ, ਕਸ਼ਮੀਰ ਸਿੰਘ ਨੇ ਅਤੇ ਬਲਜੀਤ ਕੌਰ ਨੇ ਟੋਆ ਪੁੱਟ ਕੇ ਜਿਹੜਾ ਉਹਦਾ ਕੰਕਾਲ ਸੀਗਾ ਨੂੰਹ ਦਾ, ਉਹਨੂੰ ਮਤਲਬ ਵੀ ਹੱਡੀਆਂ ਨੂੰ ਚੂਰਾ ਚੂਰਾ ਕਰਕੇ ਅਤੇ ਇੱਕ ਨਾ ਨਦੀ ਸੀਗੀ, ਨਦੀ 'ਚ ਪਾਇਆ ਇਹ ਵੀ ਮਤਲਬ ਵੀ ਜਮਾਂ ਹੀ ਸੁਰਾਖ ਨਹੀਂ ਰਹਿਣ ਦਿੱਤਾ। ਅੱਗ ਉੱਗ ਲਾ ਕੇ ਚੰਗੀ ਤਰ੍ਹਾਂ ਉਹਨੂੰ ਹੱਡੀਆਂ ਨੂੰ ਅੱਗ ਲਾ ਕੇ ਪੀਸ ਕੇ ਜਮਾਂ ਚੂਰਾ ਬਣਾ ਕੇ ਨਦੀ 'ਚ ਸਿੱਟ ਆਏ ਸੀਗੇ। ਉਸ ਤੋਂ ਬਾਅਦ ਫਿਰ ਹੁਣ ਉਹ ਤੋਂ ਬਾਅਦ ਆਪਦੇ ਆਪਦੇ ਘਰੇ ਚਲੇ ਗਏ। ਅਤੇ ਹੁਣ ਇੱਕ ਗੱਲ ਦਾ ਇੱਥੇ ਮਤਲਬ ਇਹ ਹੈ ਕਿ ਵੀ ਪੁਲਿਸ ਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਪਿੱਛੇ ਜਾ ਕੇ ਨਹੀਂ ਦੇਖਿਆ ਪੁਲਿਸ ਨੇ ਵੀ ਟੋਆ ਪੁੱਟਿਆ ਗਿਆ ਸੀਗਾ ਅਤੇ ਉਹਨਾਂ ਦਾ ਵਿਹੜਾ ਕੱਚਾ ਸੀਗਾ ਅਤੇ ਨਵੀਂ ਮਿੱਟੀ ਲੇਪੀ ਪਈ ਸੀਗੀ ਉੱਤੇ, ਕਿਸੇ ਨੇ ਧਿਆਨ ਨਹੀਂ ਦਿੱਤਾ, ਨਾ ਹੀ ਪਿੰਡ 'ਚ ਕਿਸੇ ਨੇ ਧਿਆਨ ਦਿੱਤਾ, ਨਾ ਹੀ ਪੁਲਿਸ ਨੇ ਧਿਆਨ ਦਿੱਤਾ। ਜੇ ਪੁਲਿਸ ਉਸ ਗੱਲ ਨੂੰ ਧਿਆਨ ਦਿੰਦੀ ਤਾਂ ਸ਼ਾਇਦ ਇਹ ਕੇਸ 2-4 ਦਿਨਾਂ 'ਚ ਹੀ ਨਿਬੜ ਜਾਣਾ ਸੀਗਾ। ਕਿੱਥੇ ਮਤਲਬ ਵੀ ਕਿੰਨੇ ਸਾਲ ਟੱਪ ਗਏ ਇਸ ਕੇਸ ਨੂੰ, ਹੁਣ ਸੁਲਝਿਆ ਜਾ ਕੇ ਪਿੱਛੇ ਜੇ। ਅੱਜ ਦੀ ਕਹਾਣੀ ਤਾਂ ਹੁਣ ਤਾਂ ਜੇਲ੍ਹ 'ਚ ਬੈਠੀ ਹੈਗੀ ਉਹ, ਅਤੇ ਨਾਲ ਕਸ਼ਮੀਰ ਨੂੰ ਵੀ ਲੈ ਗਈ, ਆਪਦੇ ਨਾਲ ਹੀ ਲੈ ਗਈ ਆਪਦੇ ਆਸ਼ਕ ਨੂੰ, ਅਤੇ ਦੋਨੇ ਜਾਣੇ ਜੇਲ੍ਹ 'ਚ ਬੈਠੇ ਹੈਗੇ ਹੁਣ। ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਜੇ ਕੁਛ ਸਿੱਖਣ ਨੂੰ ਮਿਲਿਆ ਹੋਇਆ ਤਾਂ ਸਬਸਕ੍ਰਾਈਬ ਕਰਕੇ ਚਲੇ ਜਾਇਓ, ਨਹੀਂ ਨਾ ਕਰੋ। ਹੁਣ ਦੇਖੋ, ਮਾਂ ਤਾਂ ਉਹ ਰੱਬ ਦਾ ਰੂਪ ਹੁੰਦੀ ਹੈਗੀ। ਕਈ ਮਾਵਾਂ, ਮੈਂ ਤਾਂ ਮੰਨਦਾ ਨਹੀਂ ਸੀਗਾ ਵੀ ਕੋਈ ਵੀ ਮਾਂ ਇਹੋ ਜਿਹਾ ਕੁਛ ਕਰ ਸਕਦੀ ਹੈਗੀ, ਪਰ ਇਸ ਕਹਾਣੀ 'ਚ ਪਤਾ ਲੱਗ ਗਿਆ ਵੀ ਹਰ ਮਾਂ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਬਹੁਤ ਕੁਛ ਚੱਲ ਰਿਹਾ ਦੁਨੀਆਂਦਾਰੀ 'ਤੇ, ਬਹੁਤ ਜ਼ਿਆਦਾ ਕੁਛ ਚੱਲ ਰਿਹਾ। ਅਤੇ ਹੋਰ ਨਵੀਆਂ ਵੀਡੀਓ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਰਵਾਂਗੇ। ਜੇ ਵਧੀਆ ਲੱਗਦੀਆਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ।